ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੀ ਗੱਲ ਕਰਨੀ ਹੈ ਔਰ ਜੋ ਮੌਕਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇਹ ਕਹਿ ਕੇ ਦਿੱਤਾ ਕਿ ਸਾਡੀ ਭਾਰਤੀ ਜਨਤਾ ਪਾਰਟੀ ਦੀ ਗੱਲਬਾਤ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਨਾਲ, ਭਾਵੇਂ ਹਜੇ ਕੁਝ ਤੈਅ ਨਹੀਂ ਹੋਇਆ, ਉਸ ਤੇ ਗੱਲ ਕਰਾਂਗੇ। ਕੁਝ ਬਾਦਲ ਦਲ ਦੀਆਂ ਚੁਣੌਤੀਆਂ ਤੇ ਵੀ ਗੱਲ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਆਓ ਹੁਣ ਆਪਾਂ ਗੱਲ ਕਰੀਏ ਅਮਿਤ ਸ਼ਾਹ ਦੇ ਬਿਆਨ ਦੀ। ਦੇਖੋ, ਅਮਿਤ ਸ਼ਾਹ ਦੇ ਬਿਆਨ ਨੇ ਇੱਕ ਗੱਲ ਤਾਂ ਦੁਬਾਰਾ ਸਾਡੇ ਸਾਹਮਣੇ ਲਿਆਤੀ ਜੋ ਚਰਚਾ ਲਗਾਤਾਰ ਚੱਲ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਬੜੀ ਮਿਹਨਤ ਕਰ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਐਨਡੀਏ ਗੱਠਜੋੜ ਦਾ ਹਿੱਸਾ ਬਣ ਜਾਵੇ। ਅਮਿਤ ਸ਼ਾਹ ਨੇ ਵੀ ਕਿਹਾ ਕਿ ਭਾਵੇਂ ਅਸੀਂ ਪਰਿਵਾਰ ਨਿਯੋਜਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਜਿੱਥੇ ਤੱਕ ਐਨਡੀਏ ਦਾ ਸੰਬੰਧ ਹੈ ਉੱਥੇ ਸਾਡਾ ਕੋਈ ਇਸ ਤਰ੍ਹਾਂ ਦਾ ਪਰਿਵਾਰ ਨਿਯੋਜਨ ਨਹੀਂ। ਅਸੀਂ ਚਾਹੁੰਦੇ ਹਾਂ ਕਿ ਹੋਰ ਦਲ ਵੀ ਇਹਦੇ ਚ ਆਉਣ, ਪਰ ਭਾਰਤੀ ਜਨਤਾ ਪਾਰਟੀ ਆਪਦੇ ਸਟੈਂਡ ਤੇ ਸਥਿਰ ਹੈ। ਲੋਕ ਆਉਂਦੇ ਨੇ, ਚਲੇ ਜਾਂਦੇ ਨੇ, ਇਹ ਉਹਨਾਂ ਨੇ ਕਿਹਾ। ਹੁਣ ਭਾਰਤੀ ਜਨਤਾ ਪਾਰਟੀ ਇਹ ਵੀ ਕਲੀਅਰ ਕਰ ਰਹੀ ਹੈ ਕਿ ਗੱਲਬਾਤ ਤਾਂ ਚੱਲ ਰਹੀ ਹੈ ਸਾਡੀ ਅਕਾਲੀਆਂ ਨਾਲ, ਪਰ ਅਜੇ ਅਸੀਂ ਤੈਅ ਕੁਝ ਨਹੀਂ ਕੀਤਾ। ਲੇਕਿਨ ਪਤਾ ਇਹ ਲੱਗਿਆ ਕਿ ਅੱਠ ਪੰਜ ਤੇ ਗੱਲ ਚੱਲ ਰਹੀ ਹੈ। ਅੱਠ ਸ਼੍ਰੋਮਣੀ ਅਕਾਲੀ ਦਲ ਨੂੰ, ਪੰਜ ਭਾਰਤੀ ਜਨਤਾ ਪਾਰਟੀ ਨੂੰ ਇਸ ਜਿਹੜੀ ਆ ਰਹੀ ਹੈ ਚੌਵੀ ਦੀ ਇਲੈਕਸ਼ਨ ਦੇ ਵਿੱਚ ਇਹ ਹੋ ਸਕਦਾ। ਲੇਕਿਨ ਇੱਕ ਗੱਲ ਹੋਰ ਵੀ ਸਾਹਮਣੇ ਆਈ ਹੈ ਕਿ ਬਹੁਤ ਸਾਰੇ ਜਿਹੜੇ ਲੋਕਲ ਲੀਡਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਨਹੀਂ ਚਾਹੁੰਦੇ ਕਿ ਅਕਾਲੀਆਂ ਨਾਲ ਸਮਝੌਤਾ ਹੋਵੇ। ਉਹ ਕਿਉਂ ਨਹੀਂ ਚਾਹੁੰਦੇ? ਉਹ ਕਹਿੰਦੇ ਵੀ ਇੱਕ ਵਾਰੀ ਇਹਨਾਂ ਨਾਲ ਸਮਝੌਤਾ ਕਰਕੇ ਇਹ ਜਿੱਤ ਜਾਂਦੇ ਨੇ, ਫਿਰ ਸਾਨੂੰ ਇਹ ਪੁੱਛਦੇ ਨਹੀਂ। ਇਹ ਗੱਲ ਕਾਫੀ ਹੱਦ ਤੱਕ ਆਪਾਂ ਦੇਖ ਚੁੱਕੇ ਹਾਂ, ਠੀਕ ਵੀ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੰਬਰ ਦੋ ਦੀ ਪਾਰਟੀ ਸੀ ਭਾਰਤੀ ਜਨਤਾ ਪਾਰਟੀ। ਧਰਮ ਜਿਹੜੇ ਹੁੰਦੇ ਨਾ, ਗੱਠਜੋੜ ਦਾ ਧਰਮ ਹੁੰਦਾ ਜਿਹੜਾ, ਉਹ ਇਹ ਕਹਿੰਦਾ ਕਿ ਜਿਹੜੀ ਜ਼ਿਆਦਾ ਵੱਡੀ ਵੱਡੀ ਪਾਰਟੀ, ਜਿਵੇਂ ਅਕਾਲੀ ਦਲ ਸੀ ਪੰਜਾਬ 'ਚ, ਉਹਨਾਂ ਦਾ ਮੁੱਖ ਮੰਤਰੀ, ਉਪ ਮੁੱਖ ਮੰਤਰੀ ਦੂਜੀ ਪਾਰਟੀ ਦਾ ਹੁੰਦਾ। ਜੇ ਦੋ ਹੋਣ ਤਾਂ ਦੋ ਮੁੱਖ ਮੰਤਰੀ, ਉਪ ਮੁੱਖ ਮੰਤਰੀ ਹੁੰਦੇ ਨੇ। ਲੇਕਿਨ ਪੰਜਾਬ 'ਚ ਕੀ ਹੋਇਆ? ਮੁੱਖ ਮੰਤਰੀ ਵੀ ਅਕਾਲੀ ਦਲ ਦਾ, ਉਪ ਮੁੱਖ ਮੰਤਰੀ ਵੀ ਸੁਖਬੀਰ ਸਿੰਘ ਬਾਦਲ। ਇਹ ਗੱਲ ਤਾਂ ਆਪਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਦੀ ਲੋਕ ਸੀਨੀਅਰ ਬੰਦਾ ਸੀ, ਮੰਨ ਲੈਂਦੇ ਸੀ, ਹੋਈ ਇਸ ਤਰ੍ਹਾਂ ਹੀ। ਹੁਣ ਇਸ ਹਾਲਾਤ ਦੇ ਵਿੱਚ ਇਹ ਇਕੱਲਾ ਹੀ ਨਹੀਂ ਕਿ ਲੋਕਲ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੀ ਕਹਿੰਦੇ ਨੇ ਕਿ ਸੋਚ ਲਓ ਸਮਝੌਤਾ ਕਰਨ ਲਈ, ਨੁਕਸਾਨ ਨਾ ਹੋਵੇ। ਦੂਜੇ ਪਾਸੇ ਵੀ ਹੈ, ਅਕਾਲੀਆਂ 'ਚ ਵੀ ਹੈ। ਵੱਡਾ ਮਸਲਾ ਤਾਂ ਬੀਐਸਪੀ ਦਾ। ਹੁਣ ਜਸਵੀਰ ਸਿੰਘ ਗੜ੍ਹੀ ਕੀ ਕਹੂਗਾ ਕਿ ਫਿਰ ਉਹ ਵੀ ਨੌ ਮਾਸ ਦਾ ਰਿਸ਼ਤਾ ਜਿਹੜਾ ਉਹਨਾਂ ਦਾ, ਉਹ ਟੁੱਟ ਕੇ ਦੂਜਾ ਜਿਹੜਾ ਅਸਲੀ ਨੌ ਮਾਸ ਹੈ ਉੱਧਰ ਚਲੇ ਜਾਊਗਾ, ਫਿਰ ਯੂ ਟਰਨ ਲਊ, ਜਾਂ ਫਿਰ ਜੋ ਉਹਨਾਂ ਨੂੰ ਦੇਣਾ ਉਹ ਹਿੱਸੇ ਚੋਂ ਆਪ ਦੇਣਗੇ। ਇੱਕ ਇਹ ਪੁਆਇੰਟ ਹੈ ਅਕਾਲੀਆਂ ਦੀ ਸਮੱਸਿਆ। ਦੂਜੀ ਅਕਾਲੀਆਂ ਦੀ ਸਮੱਸਿਆ ਹੋਰ ਵੀ ਹੈ ਕਿ ਮਸਲੇ ਬੜੇ ਖੜੇ ਨੇ, ਉਹਨਾਂ ਬਾਰੇ ਕੀ ਸਟੈਂਡ ਸਰਕਾਰ ਦਾ, ਖਾਸ ਤੌਰ ਤੇ ਸਿੱਖ ਬੰਦੀਆਂ ਬਾਰੇ, ਬੰਦੀਆਂ ਨੂੰ ਛੁਡਾਉਣ ਬਾਰੇ, ਰਾਜੋਆਣਾ ਬਾਰੇ ਉਹ ਸਟੈਂਡ। ਇੱਕ ਨਵਾਂ ਮਸਲਾ ਆ ਗਿਆ ਨੰਦੇੜ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ। ਇਹਨਾਂ ਦੇ ਨਾਲ ਇਹਨਾਂ ਬਾਰੇ ਕੋਈ ਗੱਲਬਾਤ ਕੀਤੇ ਤੋਂ ਬਿਨਾਂ ਜੇ ਅਕਾਲੀ ਉਹਨਾਂ ਨਾਲ ਜਾਂਦੇ ਨੇ ਤਾਂ ਫਿਰ ਕਿੱਥੋਂ ਲੈ ਕੇ ਆਉਣਗੇ ਲੋਕ? ਵੋਟਾਂ ਤਾਂ ਲੋਕਾਂ ਹੀ ਨਹੀਂ ਦੇਣੀਆਂ ਨੇ। ਲੋਕ ਤਾਂ ਪਹਿਲੇ ਨਹੀਂ ਮਾਫ ਕਰਦੇ, ਬੇਅਦਬੀ ਦੇ ਮਾਮਲੇ 'ਚ ਨਹੀਂ ਹਾਲੇ ਤੱਕ ਕੀਤਾ, ਉਹਨਾਂ ਨੇ ਤਾਂ ਉੱਥੇ ਪਹੁੰਚਾਤਾ। ਤਾਂ ਮਸਲੇ ਕੋਈ ਐਡਾ ਨਹੀਂ ਸੌਖਾ ਕਿ ਇਹ ਲੋਕਾਂ ਨੂੰ ਤੁਸੀਂ ਗਰਾਂਟਡ ਲੈ ਲਓ ਵੀ ਅਸੀਂ ਕਰ ਲਿਆ ਸਮਝੌਤਾ। ਹਾਂ, ਤੁਹਾਡੇ ਜਿਹੜਾ ਪੱਕਾ ਕਾਡਰ ਹੈ ਜ਼ਰੂਰ ਹੋ ਸਕਦਾ, ਪਰ ਅਦਰਵਾਈਜ਼ ਤਾਂ ਔਖਾ ਹੈ। ਤੇ ਔਖਾ ਤਾਂ ਇਹ ਵੀ ਹੈ, ਤੁਸੀਂ ਇਹ ਦੇਖੋ, ਇੱਕ ਜਿਹੜਾ ਨਵਾਂ ਮਸਲਾ ਖੜਾ ਹੋਇਆ ਉਸ ਦੇ ਵਿੱਚ ਮਤਲਬ ਕਿ ਪੁੱਛਿਆ ਹੀ ਨਹੀਂ ਗਿਆ, ਕਿਸੇ ਸਿੱਖ ਸੰਸਥਾ ਨੂੰ ਨਹੀਂ ਪੁੱਛਿਆ ਗਿਆ ਕਿ ਤਖਤ ਸ੍ਰੀ ਹਜੂਰ ਸਾਹਿਬ ਦਾ ਜਿਹੜਾ ਪ੍ਰਬੰਧਕੀ ਬੋਰਡ ਹੈ, ਹੁਣ ਉਹ ਐਕਟ ਉੱਨੀ ਸੌ ਛਪੰਜਾ ਦਾ ਐਕਟ ਹੈ, ਉਹਦੇ ਚ ਸੋਧ ਕਰਨ ਦੀ ਤਿਆਰੀ ਹੈ, ਕੈਬਨਿਟ ਚੋਂ ਪਾਸ ਹੋ ਚੁੱਕਿਆ। ਸਤਾਰਾਂ ਜਿਹੜੇ ਮੈਂਬਰ ਨੇ ਟੋਟਲ, ਬਾਰਾਂ ਨਾਮਜ਼ਦ ਹੋਣਗੇ।
ਸ਼੍ਰੋਮਣੀ ਕਮੇਟੀ ਦੀ ਉਹਦੇ ਚ ਹਿੱਸੇਦਾਰੀ ਘਟਾ ਕੇ ਚਾਰ ਮੈਂਬਰ ਹੁੰਦੇ ਸੀ, ਦੋ ਕਰਤੇ। ਚੀਫ ਖਾਲਸਾ ਦੀਵਾਨ, ਸੱਚਖੰਡ ਖਾਲਸਾ ਦੀਵਾਨ ਬਾਹਰ ਹੀ ਕਰਤਾ, ਤਿੰਨ ਚੁਣੇ ਹੁੰਦੇ ਨੇ, ਬਾਕੀ ਨਾਮਜ਼ਦ ਕਰਤੇ। ਮਤਲਬ ਹਾਲਾਂਕਿ ਸਰਕਾਰ, ਹਾਂ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਜਿੰਨਾ ਤਕੜਾ ਵਿਰੋਧ ਉੱਥੇ ਹੋਇਆ ਇੰਨਾ ਤਾਂ ਇਹ ਪੰਜਾਬ 'ਚ ਨਹੀਂ ਕਰ ਸਕਦੇ। ਮਹਾਰਾਸ਼ਟਰ ਸਰਕਾਰ ਦੇ ਖਿਲਾਫ ਇਸ ਸੋਧ ਨੂੰ ਲੈ ਕੇ ਵੀ ਸੋਧ ਨੂੰ ਵਾਪਸ ਕਰੋ, ਬਹੁਤ ਤਕੜਾ ਰੋਸ ਉੱਥੋਂ ਦੇ ਬੰਦ ਹੋਇਆ ਨੰਦੇੜ ਸਾਹਿਬ 'ਚ ਔਰ ਲੋਕਾਂ ਨੇ ਵਿਰੋਧ ਕੀਤਾ। ਹਾਲਾਂਕਿ ਉੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਗਏ ਸੀ ਧਾਮੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਦਲਜੀਤ ਸਿੰਘ ਚੀਮਾ ਵੀ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਭੇਜਿਆ ਸੀ, ਉਹ ਸਾਰੇ ਗਏ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਲੇਕਿਨ ਇੰਨਾ ਇਕੱਠ ਇਹ ਨਹੀਂ ਕਰ ਸਕਦੇ ਜਿੰਨਾ ਉੱਥੇ ਹੋ ਗਿਆ। ਤੋ ਇਹ ਸੀ। ਖੈਰ ਜਿਹੜੀ ਏਕੇ ਸ਼ਿੰਦੇ ਦੀ ਕੈਬਨਿਟ ਹੈ, ਮਹਾਰਾਸ਼ਟਰ ਦੀ ਸਰਕਾਰ ਹੈ ਜਿਹੜੀ, ਉਹ ਭਾਵੇਂ ਇਹ ਕਹਿੰਦੀ ਹੈ ਜੀ ਉਹਦੇ ਚ ਵੀ ਚਾਹੇ ਜੋ ਵੀ ਹੋਣਗੇ, ਬੁੱਧੀਜੀਵੀ ਹੋਣਗੇ, ਨੌਕਰਸ਼ਾਹ ਹੋਣਗੇ, ਸਾਰੇ ਸਿੱਖ ਲਵਾਂਗੇ। ਉਹ ਜੇ ਸਿੱਖ ਲੈਣੇ ਸੀ ਦੋ ਸਾਂਸਦ, ਉਹਨਾਂ ਦਾ ਕਿਉਂ ਕੱਟਿਆ ਜੀ? ਜੇ ਆਪਾਂ ਇਹ ਮੰਨੀਏ ਤਾਂ ਉਹਨਾਂ ਨੂੰ ਕੱਟਣ ਦੀ ਕੀ ਲੋੜ ਸੀ? ਸੋ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਧੱਕਾ ਤਾਂ ਉੱਥੇ ਵੀ ਹੋ ਰਿਹਾ। ਉੱਥੇ ਸ਼੍ਰੋਮਣੀ ਅਕਾਲੀ ਦਲ ਕੀ ਕਹੂ? ਸਰਕਾਰੀ ਸਿੱਖ ਫਸੇ ਹੋਏ ਨੇ ਬੁਰੀ ਤਰੀਕੇ ਨਾਲ, ਮਨਜਿੰਦਰ ਸਿੰਘ ਸਿਰਸਾ ਬੋਲ ਹੀ ਨਹੀਂ ਰਿਹਾ। ਐਡਾ ਵੱਡਾ ਮਸਲਾ ਹੋਵੇ, ਉਹ ਹੁਣ ਕਿਉਂ ਚੁੱਪ ਹੈ ਬਈ? ਹਰਮੀਤ ਸਿੰਘ ਕਾਲਕਾ ਤੇ ਕਹਿੰਦਾ ਜੀ ਅਸੀਂ ਟਾਈਮ ਲਿਆ ਜੀ ਏਕਨਾਥ ਸ਼ਿੰਦੇ ਤੋਂ, ਦੇਵੇਂਦਰ ਫੜਨਵੀਸ ਤੋਂ, ਜਿਹੜਾ ਮੁੱਖ ਮੰਤਰੀ ਆ, ਅਸੀਂ ਜਾ ਕੇ ਗੱਲ ਕਰਾਂਗੇ। ਉਹ ਭਾਈ ਗੱਲ ਕਰਨੀ ਪਊਗੀ, ਨਹੀਂ ਲੋਕਾਂ ਨੂੰ ਜਵਾਬ ਕੀ ਦਿਓਗੇ ਤੁਸੀਂ? ਹੋਰ ਤਾਂ ਹੋਰ ਇਕਬਾਲ ਸਿੰਘ ਲਾਲਪੁਰਾ ਜਿਹੜਾ ਕੌਮੀ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਹੈ, ਉਹ ਵੀ ਮੁਸ਼ਕਲ 'ਚ ਹੈ, ਉਹਨੂੰ ਕਿਹੜਾ ਪੁੱਛਿਆ? ਤੇ ਉਹ ਸਿੱਖ ਹੋਣ ਦੇ ਨਾਤੇ ਉਹ ਵੀ ਸਟੈਂਡ ਲੈਣਾ ਪੈਣਾ ਉਹਦਾ, ਵੀ ਸਿੱਖਾਂ ਤੋਂ ਬਿਨਾਂ ਪੁੱਛੇ ਤੁਸੀਂ ਇਹ ਕੀ ਕਰ ਰਹੇ ਹੋ? ਉੱਥੇ ਵੀ ਉਹ ਵੀ ਕਹਿੰਦਾ ਜੀ ਅਸੀਂ ਗੱਲ ਕਰਦੇ ਹਾਂ ਉਹਨਾਂ ਨਾਲ। ਤੇ ਇਹ ਸਾਰਾ ਜਿਹੜਾ ਹੈ ਮਤਲਬ ਸਿੱਖਾਂ ਦਾ ਜਿਹੜਾ ਪ੍ਰਬੰਧ ਹੈ ਧਰਮ ਸਥਾਨਾਂ ਦਾ, ਉਹ ਸਿੱਖਾਂ ਤੋਂ ਖੋਹਿਆ ਜਾ ਰਿਹਾ, ਇਹਦਾ ਮਤਲਬ ਤਾਂ ਇਹ ਹੋ ਗਿਆ। ਇੱਥੇ ਸ਼੍ਰੋਮਣੀ ਅਕਾਲੀ ਦਲ ਕੀ ਕਰੂਗਾ ਜੀ? ਇਸ ਕਰਕੇ ਇੰਨਾ ਨਹੀਂ ਹੈ ਜੋ ਅਮਿਤ ਸ਼ਾਹ ਨੇ ਕਹਿਤਾ ਜੀ ਆ ਜਾਓ, ਇਹ ਸਾਰੇ ਮਸਲੇ ਵਿਚਾਰੇ ਜਾਣਗੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਤਾਂ ਵੀ ਜੀ ਸਾਰੇ ਇਕੱਠੇ ਹੋ ਜੇ ਜੀ, ਅਕਾਲੀ ਦਲ ਦੇ ਕਮਾਂਡ ਚ ਆ ਜਾਓ, ਆਪਾਂ ਇਕੱਠੇ ਹੋਵਾਂਗੇ ਫਿਰ ਤਕੜੇ ਹੋਵਾਂਗੇ। ਉਹ ਭਾਈ ਇਕੱਠੇ ਹੋ ਜਾਵਾਂਗੇ, ਤੁਹਾਨੂੰ ਜਿਹੜੇ ਲੋਕ ਸਵਾਲ ਪੁੱਛਦੇ ਨੇ ਉਹਨਾਂ ਦਾ ਜਵਾਬ ਵੀ ਦੇ ਦਿਓ।
ਤੁਸੀਂ ਕਹਿੰਦੇ ਪੰਜਾਬ ਬਚਾਓ, ਲੋਕ ਕਹਿੰਦੇ ਕੀ ਤੋਂ ਬਚਾਈਏ, ਤੁਹਾਡੇ ਤੋਂ ਬਚਾਉਣਾ ਹੈ। ਭਗਵੰਤ ਮਾਨ ਤਾਂ ਚਲੋ ਬਾਹਰਲਾ ਬੰਦਾ ਹੈ, ਤੁਹਾਡੇ ਬੰਦੇ ਕਹੀ ਜਾਂਦੇ ਨੇ, ਤੁਹਾਡੇ ਪੁਰਾਣੇ ਬੰਦੇ ਕਹੀ ਜਾਂਦੇ ਨੇ ਕਿ ਪੰਜਾਬ ਪੰਜਾਬ ਨੂੰ ਤੁਹਾਡੇ ਪਰਿਵਾਰ ਤੋਂ ਬਚਾਉਣ ਦੀ ਲੋੜ ਹੈ। ਉਹ ਉਹਦਾ ਕੋਈ ਜਵਾਬ ਇੱਕ ਨਵਾਂ ਮਸਲਾ ਹੈ। ਤਾਂ ਬੜਾ ਲੇਟ ਚੱਲਦੇ ਹੋ। ਆ ਮੈਂ ਤੁਹਾਨੂੰ ਕਈ ਵਾਰੀ ਮੈਂ ਆਪਦੀਆਂ ਖਬਰਾਂ ਜਿਹੜੀਆਂ ਮੇਰੇ ਆਉਂਦੀਆਂ ਨੇ ਟੀਵੀ ਤੋਂ, ਉਹਦੇ ਚ ਮੈਂ ਕਿਹਾ ਕਿ ਜੀ ਮਾਸਟਰ ਤਾਰਾ ਸਿੰਘ ਦੀ ਬਹੁਤ ਵੱਡੀ ਕੁਰਬਾਨੀ ਹੈ, ਜੇ ਉਹ ਨਾ ਹੁੰਦਾ ਪੰਜਾਬ ਇਹਨਾਂ ਦੇ ਹਿੰਦੁਸਤਾਨ ਦਾ ਹਿੱਸਾ ਨਹੀਂ ਹੋਣਾ ਸੀ, ਇਸ ਜਿਹੜਾ ਹੁਣ ਭਾਰਤ ਦਾ ਹਿੱਸਾ ਹੈ, ਤੇ ਉਹਨੂੰ ਭਾਰਤ ਰਤਨ ਮਿਲਣਾ ਚਾਹੀਦਾ। ਸਭ ਨੇ ਕਹਿਤਾ, ਪਰਮਜੀਤ ਸਿੰਘ ਸਰਨਾ ਨੇ, ਬਿਕਰਮਜੀਤ ਸਾਹਨੀ ਨੇ, ਉਹ ਸਭ ਤੋਂ ਪਹਿਲਾਂ ਤਾਂ ਸਾਬਕਾ ਪ੍ਰਧਾਨ ਸ਼੍ਰੋਮਣੀ ਕਮੇਟੀ ਸਾਹਿਬ ਬਲਦੇਵ ਸਿੰਘ ਸੀਵੀਆ ਨੇ ਕਿਹਾ। ਆ ਹੁਣ ਦਸ ਤਰੀਕ ਨੂੰ ਜਦੋਂ ਰੌਲਾ ਪੈ ਗਿਆ, ਸੁਖਬੀਰ ਸਿੰਘ ਬਾਦਲ ਚਿੱਠੀ ਲਿਖ ਰਹੇ ਨੇ। ਉਹ ਬਾਦਲ ਸਾਹਿਬ ਨੂੰ ਤੁਸੀਂ ਯਾਤਰਾ ਵੀ ਕਰੋ, ਸਭ ਕੁਝ ਕਰੋ, ਤੁਸੀਂ ਗੱਲਬਾਤ ਵੀ ਕਰੋ ਅਮਿਤ ਸ਼ਾਹ ਨਾਲ, ਲੇਕਿਨ ਥੋੜ੍ਹਾ ਜਿਹਾ ਲੋਕਾਂ ਦੇ ਮਨਾਂ 'ਚ, ਆਮ ਪੰਜਾਬੀਆਂ ਦੇ, ਵਿਸ਼ੇਸ਼ ਤੌਰ ਤੇ ਸਿੱਖਾਂ ਦੇ ਮਨਾਂ 'ਚ ਇਹ ਗੱਲ ਜਾਵੇ ਕਿ ਤੁਸੀਂ ਸੱਚਮੁੱਚ ਵੀ ਪੰਜਾਬ ਤੇ ਪੰਥ ਦੇ ਕੰਮਾਂ ਦੀ ਜਿਹੜੀ ਰਾਖੀ ਕਰ ਰਹੇ ਹੋ, ਉਹਨਾਂ ਦੀ ਆਵਾਜ਼ ਬਣ ਰਹੇ ਹੋ। ਦੇਖਦੇ ਹਾਂ ਕੀ ਬਣਦਾ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।